ਜਿੱਥੇ ਆਪਾਂ ਦੇਖਦੇ ਹਾਂ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਬੀਜਦੇ ਅਤੇ ਜਦੋਂ ਕਟਾਈ ਹੁੰਦੀ ਹੈ ਤਾਂ ਉਹਨਾਂ ਨੂੰ ਲੈ ਕੇ ਜੋ ਮੰਡੀ ਵਿੱਚ ਉਹ ਵੇਚਣ ਜਾਂਦਾ ਹੈ ਤਾਂ ਉੱਥੇ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਉਂਕਿ ਆੜਤਿਆਂ ਵੱਲੋਂ ਬੋਲੀ ਲਗਾਈ ਜਾਂਦੀ ਹੈ ਫਸਲ ਦੀ ਸਾਫ ਸਫਾਈ ਹੁੰਦੀ ਹੈ ਜੇਕਰ ਉੱਥੇ ਕਈ ਦਿਨ ਰੁਕਣਾ ਪੈ ਜਾਵੇ ਜਾਂ ਤੇ ਬਾਰਿਸ਼ ਹੋ ਜਾਵੇ ਤਾਂ ਕਿਸਾਨ ਦੀ ਫਸਲ ਦਾ ਨੁਕਸਾਨ ਵੀ ਕਾਫੀ ਹੁੰਦਾ ਹੈ ਲੇਕਿਨ ਕੁਝ ਕਿਸਾਨ ਅਜਿਹੇ ਵੀ ਹਨ ਜੋ ਕਿ ਕੁਦਰਤੀ ਤੌਰ ਤੇ ਖੇਤੀ ਕਰਕੇ ਆਪਣੀ ਫਸਲ ਦਾ ਆਪ ਹੀ ਲਾਹਾ ਲੈਂਦੇ ਹਨ ਅਤੇ ਉਸ ਤੋਂ ਆਪਣੇ ਪ੍ਰੋਡਕਟ ਤਿਆਰ ਕਰਦੇ ਹਨ ਇਸੇ ਤਰ੍ਹਾਂ ਜੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਸੰਗਰੂਰ ਦੇ ਨਾਂ ਲੱਗਦੇ ਪਿੰਡ ਘਾਵਦਾਂ ਦੇ ਇੱਕ ਕਿਸਾਨ ਦੀਆਂ ਜੋ ਕਿ ਗੰਨੇ ਦੀ ਖੇਤੀ ਕਰਦਾ ਹੈ ਤੇ ਖੇਤੀ ਕਰਨ ਤੋਂ ਬਾਅਦ ਉਹ ਉਸਨੇ ਕੁਹਾੜ ਲਾਇਆ ਹੋਇਆ ਹੈ ਜਿੱਥੇ ਕਿ ਉਹ ਗੁੜ ਬਣਾਉਂਦਾ ਹੈ ਤੁਸੀਂ ਦੇਖ ਸਕਦੇ ਹੋ ਕਿ ਉਹਨੇ ਲਿਖਿਆ ਹੋਇਆ ਇੱਕ ਲੱਖ ਦਾ ਇਨਾਮ ਪਾਓ ਵੀ ਜੇ ਜੇਕਰ ਕੋਈ ਵੀ ਇਸ ਦੇ ਵਿੱਚ ਮਿਲਾਵਟ ਆਂਦੀ ਹੈ ਤਾਂ ਉਹ 1 ਲੱਖ ਦਾ ਇਨਾਮ ਦੇਵੇਗਾ ਸਿਰਫ ਇਸ ਦੇ ਵਿੱਚ ਜੋ ਮਿੱਠਾ ਸੋਡਾ ਹੈ ਲੋੜ ਮੁਤਾਬਕ ਵਰਤਿਆ ਜਾਂਦਾ ਹੈ ਤਾਂ ਜੋ ਗੁੜ ਥੋੜਾ ਨਰਮ ਰਹੇ ਹਲਦੀ ਮਿਰਚਾਂ ਆਦੀ ਦੀ ਖੇਤੀ ਇਹਨਾਂ ਬਾਈ ਵੱਲੋਂ ਕੀਤੀ ਜਾਂਦੀ ਹੈ ਤੁਹਾਨੂੰ ਤਸਵੀਰਾਂ ਸਾਹਮਣੇ ਵਿਖਾਵਾਂਗੇ ਕਿ ਇਹਨਾਂ ਨੇ ਜੋ ਕੁਲਹਾੜ ਲਗਾਇਆ ਹੋਇਆ ਹੈ ਉੱਥੇ ਇਹਨਾਂ ਵੱਲੋਂ ਆਪ ਹੀ ਖੇਤੀ ਕੀਤੀ ਜਾ ਰਹੀ ਹੈ ਤੇ ਰੇਟ ਲਿਸਟ ਵੀ ਲਾਈ ਹੋਈ ਹੈ ਚਾਹ ਵਾਲਾ ਗੁੜ ਜਿਵੇਂ ਕਿ 120 ਰੁਪਏ ਕਿਲੋ ਸ਼ੱਕਰ 120 ਰੁਪਏ ਕਿਲੋ ਸੌਫ ਅਜਵਾਇਨ ਅਤੇ ਖੋਪੇ ਵਾਲਾ ਗੁੜ ਡਰਾਈ ਫੂਟ ਵਾਲਾ ਗੁੜ ਚਨੇ ਵਾਲਾ ਗੁੜ ਗੰਨੇ ਦਾ ਜੂਸ 1 ਕਿਲੋ 40 ਰੁਪਏ ਆਮ ਬਸਾਰਾ ਦੇ ਨਾਲੋਂ ਗੰਨੇ ਦਾ ਜੂਸ ਵੀ ਹੈ ਜੋ ਇਹਨਾਂ ਵੱਲੋਂ ਸਸਤਾ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਵੱਲੋਂ ਜੋ ਇੱਥੇ ਗੁੜ ਹੈ ਤਿਆਰ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਖੇਤੀ ਵੀ ਜੋ ਗੰਨੇ ਦੀ ਕੀਤੀ ਜਾਂਦੀ ਹੈ ਇਹਨਾਂ ਵੱਲੋਂ ਜੋ ਗੰਨੇ ਦੀ ਖੇਤੀ ਕੀਤੀ ਜਾਂਦੀ ਹੈ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਇਹਨਾਂ ਦੇ ਆਪਣੇ ਖੇਤ ਹਨ ਉੱਥੇ ਵੀ ਕਰਦੇ ਹਨ ਇੱਥੇ ਜਿੱਥੇ ਕੋਹਾੜ ਲੱਗਾ ਹੈ ਇਹਨਾਂ ਦਾ ਉੱਥੇ ਵੀ ਗੰਨਾ ਬੀਜਿਆ ਹੋਇਆ ਜਿਸ ਵਿੱਚ ਕਿ ਬਿਨਾ ਰਿਹਾਂ ਸਪਰੇਹਾਂ ਤੋਂ ਖੇਤੀ ਕੀਤੀ ਜਾਂਦੀ ਹੈ ਜੇਕਰ ਗੱਲ ਕੀਤੀ ਜਾਵੇ ਇਹਨਾਂ ਵੱਲੋਂ ਜੋ ਇਨਾਮ ਰੱਖਿਆ ਹੋਇਆ ਹੈ ਇੱਕ ਵਾਰ ਸੈਂਪਲ ਭਰ ਆ ਗਿਆ ਸੀ ਜੋ ਕਿ ਪੋਜ਼ਿਟਿਵ ਆਇਆ ਕਿਉਂਕਿ ਬਿਨਾ ਮਿਲਾਬੜ ਤੋਂ ਖੇਤੀ ਕਰਦੇ ਹਨ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਜੋ ਧੂਆ ਹੈ ਉਹ ਵੀ ਚਿਮਣੀ ਲਗਾ ਕੇ ਬਾਹਰ ਕੱਢਿਆ ਗਿਆ ਹੈ ਅਤੇ ਗੰਨੇ ਦੀ ਜੋ ਰਹਿਦ ਖੂੰਦ ਹੁੰਦੀ ਹੈ ਉਸ ਦੀ ਵੇਸਟੇਜ ਨੂੰ ਹੀ ਇਹ ਅੱਗ ਲਗਾ ਕੇ ਖੇਤੀ ਕਰਦੇ ਹਨ ਸਾਡੇ ਨਾਲ ਵੀਰ ਜੀ ਮੌਜੂਦ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਸਰ ਸਾਰੇ ਵਿਸ਼ੇ ਦੇ ਕੀ ਕਹਿਣਾ ਹੈ ਕਿ ਕਿਤੇ ਕਿੰਨੇ ਚਿਰ ਤੋਂ ਜੋ ਇਹ ਖੇਤੀ ਕਰ ਰਹੇ ਹਨ ਅਤੇ ਕੀ ਕੀ ਨੂੰ ਹੁਣ ਇਸ ਤੋਂ ਜੋ ਫਾਇਦੇ ਹੋਏ ਹਨ ਸੱਸੀ ਗਰ ਸਰ ਸੱਸੀ ਗਰ ਸਰ ਜੀ ਨਾਮ ਆਪਣਾ ਮੇਰਾ ਨਾਮ ਕੋ ਦਵਤਨ ਸਿੰਘ ਹੈ ਸਾਨੂੰ ਭਗਮਨ ਸਿੰਘ ਪਿੰਡ ਕਾਵਦਾ ਸਰ ਕਿੰਨੇ ਜਤੋਂ ਖੇਤੀ ਕਰ ਰਹੇ ਹੋ ਜੀ ਗੰਨੇ ਹਾਂਜੀ ਸਾਨੂੰ 15 ਸਾਲ ਹੋ ਗਏ ਲਗਭਗ ਇਹਨੂੰ ਗੋੜ ਬਣਾਉਂਦੇ ਆ ਸ਼ੱਕਰ ਬਣਾਉਂਦੇ ਆ ਜੀ ਹਾਂਜੀ ਵੇਚ ਦਿਆਂਗੇ ਇੱਥੇ ਆਪਣੀ ਸੇਲ ਇੱਥੇ ਹੋ ਜਾਂਦੀ ਹੈ ਸਾਨੂੰ ਕਿਤੇ ਵੀ ਸੇਲ ਕਰਨ ਦੀ ਹੋਰ ਕਿਤੇ ਜਾਣ ਦੀ ਲੋੜ ਨਹੀਂ ਹਾਂ ਜੀ ਸਰ ਜੇਕਰ ਗੱਲ ਕੀਤੀ ਆਵੇ ਖੇਤੀ ਦੀ ਤਾਂ ਕਿਹੜੀਆਂ-ਕਿਹੜੀਆਂ ਫਸਲਾਂ ਦੀਜਦੇ ਹੋ ਤੇ ਉਹਨਾਂ ਤੋਂ ਕੀ-ਕੀ ਤਿਆਰ ਕੀਤਾ ਜਾਂਦਾ ਹੈ ਅਸੀਂ ਕਿਵੇਂ ਸਭ ਤੋਂ ਪਹਿਲਾਂ ਤਾਂ ਗੰਨੇ ਦੀ ਖੇਤੀ ਕਰਦਾ ਮੁੱਖ ਖੇਤੀ ਸਾਡਾ ਗੰਨਾ ਹੀ ਆ ਜੀ ਕਿੰਨੇ ਦੀ ਜੋ ਵੀ ਸਾਡੀ ਖੇਤੀ ਆ ਅਸੀਂ ਆਪ ਦੇ ਘਲਾੜ ਤੇ ਇੱਥੇ ਆਪ ਦਾ ਸੱਕਰ ਗੁੜ ਬਣਾ ਕੇ ਵੇਚਦੇ ਆ ਜੀ ਲੰਬੜ ਦੋ ਤੇ ਸਰੋਂ ਦੀ ਫਸਲ ਲਾਉਂਦੇ ਆ ਜੀ ਤੇ ਕਿਵੇਂ ਚਨੇ ਹੋਗੇ ਜੀ ਮਸਰੀ ਹੋਗੀ ਪੰਜ ਚਾਰ ਫਸਲਾਂ ਨਾਲ ਜੁੜੇ ਹੋਏ ਆ ਜੀ ਮਿਰਚਾਂ ਹੋਗੀਆਂ ਹਲਦੀ ਹੋਗੀ ਉਹ ਵੀ ਅਸੀਂ ਇੱਥੇ ਸੇਲ ਕਰਦੇ ਆ ਜੀ ਕਿਤੇ ਵੀ ਸਾਨੂੰ ਜਾਣ ਦੀ ਲੋੜ ਨਹੀਂ ਪੈਂਦੀ ਨਾ ਸਾਨੂੰ ਮੰਡੀ ਚ ਲਿਜਾਂਣ ਦੀ ਲੋੜ ਆ ਜੀ ਜਿਸ ਟਾਈਮ ਲਗਾਇਆ ਸੀਗਾ ਤੁਸੀਂ ਨੇ ਕੁਲਾੜ ਲਗਾਇਆ ਸੀਗਾ ਉਸ ਟਾਈਮ ਜਦੋਂ ਸ਼ੁਰੂ-ਸ਼ੁਰੂ ਚ ਕੰਮ ਕਰਦੇ ਆ ਤਾਂ ਉਸ ਟਾਈਮ ਰਿਜ਼ਲਟ ਕਿਹ ਜਾ ਰਿਹਾ ਸੀ ਅਸੀਂ ਪਹਿਲੇ ਸਾਲ ਕੁਲਾੜ ਲਾਇਆ ਜੀ ਭਿੰਡਨ ਲਾਇਆ ਸੀਗਾ ਰੋਡ ਮੇਨ ਰੋਡ ਦੇ ਉਹ ਸਾਲ ਵੀ ਸਾਡਾ ਲੱਖ ਸਵਾ ਲੱਖ ਰੁਪਏ ਸਾਨੂੰ ਬਚਿਆ ਸੀ ਜਦੋਂ 15 ਸਾਲ ਪਹਿਲਾਂ ਜੀ ਤੇ ਛੋਟਾ ਇਹ ਕੰਮ ਸੀਗਾ ਜੀ ਇੱਕ ਕੜਾਹਾ ਸੀ ਉਹ ਫੇ ਹੌਲੀ-ਹੌਲੀ ਅਸੀਂ ਕੰਮ ਵਧਾਇਆ ਜੀ 14-15 ਕਿੱਲੇ ਤੇ ਲੈਂਦਾ ਸੀ ਗੰਨੇ ਦਾ ਜੀ ਖੇਤੀ ਕੀਤੀ ਹੈਗੀ ਪਹਿਲਾਂ ਅਸੀਂ ਇੱਕ ਕਿੱਲੇ ਤੋਂ ਹੀ ਸ਼ੁਰੂ ਕੀਤਾ ਜੀ ਇਹ ਕੰਮ ਉਦੋਂ ਵੀ ਗੁੜ ਸਾਡਾ ਸੱਕਰ ਬਹੁਤ ਵਧੀਆ ਵਿਕਿਆ ਜੀ ਉਦੋਂ ਬਾਅਦ ਅਸੀਂ ਗੁੜ ਸੱਕਰ ਆ ਬਣਾਉਣ ਲੱਗੇ ਅਸੀਂ ਕਾਰਗਰ ਨਹੀਂ ਰੱਖਦੇ ਮੈਨ ਅਸੀਂ ਆਪ ਹੀ ਬਣਾਉਨੇ ਆਂ ਤੇ ਉਹਦੇ ਕਰਕੇ ਅਸੀਂ ਗਾਹਕ ਨੂੰ ਗਰੰਟੀ ਦਿੰਨੇ ਆਂ ਵੀ ਜੋ ਵੀ ਸਾਡਾ ਗੁੜ ਬਣਿਆ ਹੋਇਆ ਹੈਗਾ ਤੇ ਜਮਾ ਸੁੱਧ ਤੇ ਆਰਗੇਨਿਕ ਗੁੜ ਹੀ ਹੁੰਦਾ ਹੈ ਜੀ ਆਪਾਂ ਦੇ ਅਕਸਰ ਦੇਖਦੇ ਆਂ ਕਿ ਸੜਕਾਂ ਦੇ ਉੱਪਰ ਕੁਹੜਾ ਲੱਗੇ ਹੋਏ ਹੁੰਦੇ ਨੇ ਜੋ ਗੰਨੇ ਦੀ ਖੇਤੀ ਕਰਦੇ ਹਨ ਕੁਹੜਾ ਵਿੱਚ ਕਈਆਂ ਵਿੱਚ ਕਈ ਫੜੇ ਵੀ ਗਿਆ ਨੇ ਚੀਨੀ ਪਾਤੀ ਕਿਸੇ ਨੇ ਕੋਈ ਜਿਵੇਂ ਤੁਸੀਂ ਲਿਖ ਕੇ ਲਗਾਇਆ ਹੋਇਆ ਹੈਗਾ ਕਿ ਸਿਰਫ ਮਿੱਠਾ ਛੋਡਾ ਜੀ ਜੋ ਥੋੜੀ ਮਾਤਰਾ ਵਿੱਚ ਪਾਇਆ ਜਾਵੇਗਾ ਅਸੀਂ ਜੀ ਇਹੀ ਰੱਖ ਕੇ ਲੈ ਵੀ ਗਾਹਕ ਨੂੰ ਪਤਾ ਲੱਗ ਵੀ ਗੁੜ ਦੇ ਵਿੱਚ ਕੀ ਕੀ ਚੀਜ਼ਾਂ ਦੀ ਮਿਲਾਵਟ ਹੁੰਦੀ ਹੈ ਜੀ ਇਹ ਕੀ ਜਿਹੜੀ ਚੀਜ਼ ਤੋਂ ਸੁੱਧ ਗੁੜ ਬਣਦਾ ਜੀ ਕਿਵੇਂ ਆਪਣਾ ਗੰਨੇ ਤੋਂ ਹੀ ਬਣਦਾ ਜੀ ਗੁੜ ਸੁੱਧ ਉਹਦੇ ਵਿੱਚ ਆਪਾਂ ਖੰਡ ਵગેਰਾ ਹੋ ਗਿਆ ਹਾਈਡਰੋਜਨ ਮਸਾਲੇ ਹੋ ਗਏ ਕੈਮੀਕਲ ਵગેਰਾ ਹੋ ਗਏ ਆਪਾਂ ਕੋਈ ਵੀ ਮਸਾਲਾ ਨਹੀਂ ਪਾਉਂਦੇ ਹੈਗੇ ਜੀ ਇਕੱਲਾ ਮਿੱਠੇ ਸੋਡਾ ਨਾਲ ਇਸ ਪਾਈ ਹੁੰਦੀ ਆ ਤੇ ਸ਼ੱਕਰ ਦੇ ਵਿੱਚ ਮਿੱਠਾ ਸੋਡਾ ਐਂਡ ਤੇ ਪਾਉਣਾ ਪੈਂਦਾ ਜੀ ਸ਼ੱਕਰ ਮਿੱਠੇ ਸੋਡਾ ਤੋਂ ਬਣਾ ਬਣਦੀ ਨਹੀਂ ਹੁੰਦੀ ਕਿਵੇਂ ਜੀ ਹੁਣ ਕਲਾੜ ਫੜੇ ਗਏ ਸੈਂਪਲ ਭਰੇ ਗਏ ਨੇ ਆਪਣਾ ਵੀ ਸੈਂਪਲ ਭਰਿਆ ਗਿਆ ਜੀ ਤੇ ਆਪਣਾ ਸੈਂਪਲ 90% ਹੀ ਫੇਲ ਹੋਏ ਨੇ ਜੀ ਉਹਨਾਂ ਨੇ ਫਿਰ ਨੌ ਚੇਂਜ ਕੀਤੇ ਨਿਕਲਾੜ ਨੇ ਕਿਸੇ ਨੇ ਕੋਈ ਨੌ ਨੌ ਰਕ ਤੱਕ ਕਿਸੇ ਨੇ ਕੋਈ ਤੇ ਆਪਣਾ ਪ੍ਰੀਤ ਚੱਲਦਾ ਸੂਤੋਂ ਪ੍ਰੀਤ ਹੀ ਆਉਂਦਾ ਜੀ ਕਲਾੜੀ ਜੀ ਜਿਹੜੀ ਚਿਮਨੀ ਲਗਾਈ ਆ ਜਿਹੜਾ ਧੂਆ ਨਿਕਲ ਰਿਹਾ ਇਸ ਚੋਂ ਆ ਆਪਾਂ ਦੇਖਦੇ ਆਂ ਕਿ ਅਕਸਰ ਪੁਲਾਣਾ ਦੇ ਉੱਪਰ ਜਦੋਂ ਕੋਈ ਉਹ ਇਸ ਨੂੰ ਅੱਗ ਲਗਾ ਕੇ ਤਿਆਰ ਕਰਦੇ ਹਨ ਤਾਂ ਚੱਪਣਾ ਹੋ ਗਿਆ ਹੋਰ ਪਲਾਸਟਿਕ ਹੋ ਗਿਆ ਅਜਿਹੇ ਪਦਾਰਥ ਲਗਾ ਕੇ ਵਿੱਚ ਪਾ ਪਾ ਕੇ ਉਸ ਨੂੰ ਅੱਗ ਲਗਾਉਂਦੇ ਹਨ ਜਿਸ ਨਾਲ ਕਿ ਜੋ ਬਿਮਾਰੀ ਲੱਗਣ ਦਾ ਖਤਰਾ ਬਣਿਆ ਰਹਿੰਦਾਗਾ ਲੇਕਿਨ ਤੁਹਾਡੇ ਵੱਲੋਂ ਕਿਸ ਤਰ੍ਹਾਂ ਇਸ ਨੂੰ ਅੱਗ ਲਗਾਈ ਜਾਂਦੀ ਹੈ ਜੋ ਤੁਸੀਂ ਇਸ ਨੂੰ ਸਿੱਖਾ ਦਿੰਦੇ ਹੋ ਸਰ ਜਿਹੜਾ ਅਸੀਂ ਅੱਗ ਲਾਉਨੇ ਆ ਜੀ ਇਹ ਗੰਨੇ ਦੀ ਜਿਹੜੀ ਖੋਈ ਹੁੰਦੀ ਹੈ ਜਿਹੜਾ ਉਹ ਕਲਾੜ ਆਪਣਾ ਪੀੜ ਦਾ ਜੀ ਉਦੋਂ ਬਾਅਦ ਖੋਈ ਬਣਦੀ ਆ ਉਹਨੂੰ ਸੁਕਾ ਕੇ ਉਸੇ ਦੀ ਅੱਗ ਅਸੀਂ ਮਚਾਉਨੇ ਆ ਜੀ ਇੱਕ ਤਾਂ ਹੀ ਉਹਦੀ ਗੁੜ ਦੀ ਸਮੈਲ ਆ ਗਈ ਜਿਹੜੀ ਬਹੁਤ ਵਧੀਆ ਵਿੱਚ ਪੈਦਾ ਹੋ ਜਾਂਦੀ ਹੈ ਅੱਗ ਜਦੋਂ ਸੁੱਧਾ ਅੱਗ ਹੁੰਦੀ ਹੈ ਜੀ ਕਿ ਨਾ ਇੱਕ ਆਪਾਂ ਜਿਹੜੇ ਲੋਕ ਆਮ ਚੱਪਲਾਂ ਫੂਕਦੇ ਨੇਗੇ ਤੇ ਵੈਸਟਿੰਗ ਹੁੰਦੀ ਆ ਕਿਵੇਂ ਸਾਗਾ ਕੰਪਨੀ ਹੋਊਗੀ ਬੂਟਾਂ ਵਾਲੇ ਉਹਨਾਂ ਤੋਂ ਲੈ ਆ ਆਪਾਂ ਨੂੰ ਬਹੁਤ ਭੈਣਕ ਬਿਮਾਰੀਆਂ ਲੱਗ ਸਕਦੀਆਂ ਨੇ 스멜 ਵੀ ਆਉਂਦੀ ਹੈ ਜੀ ਤੇ ਉਹ ਜੜਾ ਉਹ ਦੂਸਰਾਂ ਦੇ ਵਿੱਚ ਹੀ ਮਲਾਵਟ ਹੋ ਜਾਂਦੀ ਆ ਬੱਦਤਿਆ ਜਾਂਦਾ ਜੀ ਉਹਦੇ ਵਿੱਚ ਹੀ ਤੇ ਉਹ ਲੋਕਾਂ ਨੂੰ ਆਪਾਂ ਇਹ ਅਪੀਲ ਕਰਦੇ ਆਂ ਵੀ ਇਹ ਜਾਂ ਗੰਦਮੰਦ ਤਵੀਆਂ ਦੇ ਢਾਣਾ ਪੂਕੋ ਜੀ ਜਿਹੜਾ ਲੋਕਾਂ ਦੀ ਸਿਹਤ ਨਾਲ ਖਲਵਾੜ ਨਾ ਕਰੋ ਤੇ ਸੁੱਧੀ ਬਣਾਓ ਤੇ ਵਧੀਆ ਪਾਲਣ ਪੂਕੋ ਤੁਸੀਂ ਵੀ ਤਾਂ ਜਨਨ ਕਿ ਦੇਖਿਆ ਜਾਵੇ ਤਾਂ ਉਹਨਾਂ ਨੂੰ ਇੱਕ ਸਿਹਤ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਜਦੋਂ ਤੁਸੀਂ ਕਰ ਸਕਦੇ ਹੋਗੇ ਤਾਂ ਉਹ ਵੀ ਕਰ ਸਕਦੇ ਨੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਅਜਿਹੇ ਤਰੀਕੇ ਨਾਲ ਜਿਵੇਂ ਤੁਸੀਂ ਖੇਤੀ ਕਰਕੇ ਅੱਗ ਲਗਾਉਣੇ ਤਵਿਆਂ ਨੂੰ ਜੋ ਗੰਨੇ ਦੇ ਰਹਿਣ ਖੁੰਦਦੇ ਉਹ ਵੀ ਇਸ ਤਰ੍ਹਾਂ ਕਰ ਸਕਦੇ ਨੇ ਹਾਂਜੀ ਕਰ ਸਕਦੇ ਨੇ ਜੀ ਸਾਡਾ ਉਹਨਾਂ ਨਾਲ ਵੀ ਕੋਈ ਬਾਲਣ ਨਹੀਂ ਹੁੰਦਾ ਜੀ ਘਾੜ ਘੱਟ ਚੱਲਦੇ ਆ ਤਕਰੀਬਨ ਕਿਵੇਂ ਇਹ ਘਾੜ ਦਿੱਲੀ ਚੱਲਦੀ ਆ ਆਪਣੇ ਲਈ ਬਾਲਣ ਦੀ ਦਿੱਕਤ ਨਹੀਂ ਆਉਂਦੀ ਤੁਸੀਂ ਇੱਧਰ ਨਿਗਾ ਮਾਰੋਗੇ ਅਜੇ ਪਿਛਲੇ ਸਾਲ ਦਾ ਵੀ ਬਾਲਣ ਪਿਆ ਸਾਡੇ ਲਈ ਜਿਹੜੀ ਇਹ ਰਹਿਣ ਖੁੰਦਾ ਗੰਨੇ ਦੀ ਅਸੀਂ ਇਹੀ ਮਚਾਉਨੇ ਆ ਜੀ ਕਿਵੇਂ ਉਹਨਾਂ ਨੂੰ ਐ ਹੁੰਦਾ ਜੀ ਬਾਲਣ ਘਟ ਗਿਆ ਤੇ ਵੀ ਸੇਤੀ ਗੁੜ ਬਣ ਜਾਈ ਜੀ ਉਦੋਂ ਬਾਅਦ ਉਹਨਾਂ ਨੂੰ ਫਿਰ ਉਹ ਬੂਟ ਚੱਪਲਾਂ ਇਹਦਾ ਵਗੈਰਾ ਉਹ ਚੀਜ਼ਾਂ ਲੈਣੀਆਂ ਪੈਂਦੀਆਂ ਉਹਦੇ ਨਾਲ ਪਰ ਦੂਸਰੋਂ ਵੀ ਜ਼ਿਆਦਾ ਹੁੰਦਾ ਜੀ ਤੇ ਗੰਨੇ ਦੇ ਵਿੱਚ ਦਾ ਗੁੜ ਦੇ ਵਿੱਚ ਦਾ ਇਹ ਮਲਾਬਾਟਾਣੀ ਆਉਣੀ ਆ ਉਹਦੀ ਜਦੋਂ ਤੁਸੀਂ ਗੁੜ ਖਾਓਗੇ 스멜 ਮਾ ਦੋ ਜੀ ਕਟਾ ਖੱਟਾਪਨ ਹੋ ਜਾਂਦਾ ਜੀ ਉਹਦਾ ਤੇ ਜਿਹੜੀ ਆਪਣੀ ਕਲਾੜ ਹੈਗਾ ਜੀ ਇਹ ਆਮ ਕਲਾੜਾ ਨਾਲੋਂ ਵੱਖਰਾ ਕਲਾੜਾ ਜੀ ਆਪਾਂ ਚੱਕ ਮੇਕੜਾਹੇ ਤੇ ਗੁੜ ਬਣਾਉਨੇ ਆ ਜੀ ਇੱਕ ਕਲਾੜ ਹੁੰਦਾ ਉਹ ਤਵੀਆਂ ਦੇ ਗੁੜ ਬਣਾਦਾ ਉਹ ਕੱਚਾ ਗੁੜ ਹੁੰਦਾ ਜੀ ਜਿਹੜਾ ਇਹ ਚੱਕ ਮੇਕੜਾਹੇ ਵਾਲਾ ਗੁੜ ਹੈ ਮਹਿੰਗਾ ਵੀ ਵਿਕਦਾ ਜੀ ਤੇ ਛੋਟੇ ਘਰੇ ਤੁਸੀਂ ਲੈ ਜਾਉਗੇ ਗੁੜ ਲੰਬਾ ਟਾਈ ਨੀ ਆਮ ਘਲਾੜਾਂ ਦਾ ਗੁੜ ਤੁਸੀਂ ਲਾਉਂਗੇ 10-20 ਦਿਨਾਂ ਬਾਅਦ ਹੀ ਢੱਲਾਪਨ ਹੋ ਜਾਂਦਾ ਜੀ ਇਹ ਕਿਹੜਾ ਹੁੰਦਾ ਜੀ ਗੁੜ ਸੱਕਰ ਦੀ ਚਾਹ ਬਣਾਉਂਗੇ ਚਾਹ ਨਹੀਂ ਫਟਦੀ ਦੁੱਧ ਨਹੀਂ ਫਟਦਾ ਹੈਗਾ ਜੀ ਤੇ ਇੱਕ ਨੰਬਰ ਦੀ ਸੁੱਧੀ ਬਣਾਉਣੀ ਅਸੀਂ ਆਹ ਲੱਕੜ ਦੇ ਚੱਕ ਪੈਣੇ ਇਹ ਚ ਹੀ ਬਣਾਉਣੀ ਹੈ ਅਸੀਂ ਲੱਕੜ ਦੇ ਚੱਕ ਚ ਆਮ ਸਿਮੈਂਟ ਦੇ ਚੱਕ ਚ ਬਣਾਉਂਦੇ ਆ ਇਹ ਘਲਾੜਾਂ ਦਾ ਬਹੁਤ ਜ਼ਿਆਦਾ ਫਰਕ ਆ ਜੀ ਜੇਕਰ ਵੈਰਟੀ ਦੀ ਗੱਲ ਕੀਤੀ ਆਵੇ ਤਾਂ ਕਿਹੜੀ-ਕਿਹੜੀ ਆਪਣੇ ਕੋਲ ਵੈਰਟੀ ਰੱਖੀ ਹੁੰਦੀ ਆ ਸਰ ਕਿਵੇਂ ਪਿਛਲੀ ਵਾਰ ਸਾਨੂੰ ਗੰਨਾ ਮਿਲਿਆ ਸੀ 195 ਜੀ ਉਹਦੀ ਚਲੋ ਕੋਦਦੁੱਤ ਦੀ ਉਹ ਹੈ ਜੀ ਉਦੋਂ ਬਾਅਦ ਆਪਣੇ ਗੰਨੇ ਨੂੰ ਅੱਗ ਲੱਗੀ ਸੀ ਬੀ ਨਹੀਂ ਅਸੀਂ ਲਾ पाए ਤੇ ਹੁਣ ਆਪਣੇ 195 ਦਾ ਬੀ ਵੀ ਤਿਆਰ ਕੀਤਾ ਜੀ ਤੇ 180 ਉਹ 118 ਹੋ ਗਿਆ ਜੀ 99 ਹੋ ਗਿਆ ਜੇ 88 ਹੋ ਗਿਆ ਜੀ 119 ਹੋ ਗਿਆ ਅਸੀਂ ਪੰਜ ਚਾਰ ਗੰਨੇ ਦੀਆਂ ਬਰੀਡੀਆਂ ਕਿਵੇਂ ਮੌਸਮ ਦੇ ਹਿਸਾਬ ਨਾਲ ਹੀ ਗੰਨਾ ਪੱਕਦਾ ਜੀ ਉਹਦੇ ਹਿਸਾਬ ਨਾਲ ਹੀ ਗੁੜ ਬਣਾਉਨੇ ਆਂਗੇ ਤੇ ਮੌਸਮ ਦੇ ਹਿਸਾਬ ਨਾਲ ਵੀ ਗੰਨੇ ਦੀ ਪਕਾਈ ਹਾਂਜੀ ਇਹਦੇ ਮੌਸਮ ਦੇ ਹਿਸਾਬ ਨਾਲ ਕੋਈ ਗੰਨਾ ਜ਼ਿਆਦਾ ਮਿੱਠਾ ਹੁੰਦਾ ਜੀ ਕੋਈ ਘੱਟ ਉਹਦੇ ਹਿਸਾਬ ਨਾਲ ਹੀ ਗੁੜ ਬਣਦਾ ਜੀ ਨਹੀਂ ਫੇਰ ਲੋਕਾਂ ਨੂੰ ਖੰਡ ਦਾ ਸਹਾਰਾ ਲੈਣਾ ਪੈਂਦਾਗਾ ਕੋਈ ਗੰਨਾ ਕੱਚਾ ਵੜ ਲਏ ਉਹਨਾਂ ਨੂੰ ਖੰਡ-ਖੰਡ ਪਾਉਣੀ ਪੈਂਦੀ ਹੈ ਜੇ ਨਹੀਂ ਆਪਣੇ ਲੈਵੇ ਗੰਨੇ ਦੀਆਂ ਵੈਰਾਈਟੀ ਨੇ ਉਹ ਤੋਂ ਹੀ ਗੁੱਟ ਤਿਆਰ ਕਰਦੇ ਅਸੀਂ ਤੁਸੀਂ ਆਪਣਾ ਆਪ ਖੇਤੀ ਕੀਤੀ ਆਪ ਹੀ ਆਪਣਾ ਗੰਨਾ ਲਿਆਂਦਾ ਆਪ ਹੀ ਸਮਾਨ ਤਿਆਰ ਕੀਤਾ ਆਪ ਹੀ ਵੇਚਿਆ ਤੁਹਾਨੂੰ ਕੋਈ ਲੋੜ ਨਹੀਂ ਕਿਸੇ ਤੋਂ ਮੰਗ ਕਰਨ ਦੀ ਕਿ ਸਾਨੂੰ ਐਮਐਸਪੀ ਦੋ ਮੰਡੀਆਂ ਚ ਰੋਲਣ ਦੀ ਲੋੜ ਨਹੀਂ ਕਿਸਾਨਾਂ ਨੂੰ ਉਹਨਾਂ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕਿ ਆਪਣਾ ਗੰਨਾ ਮੰਡੀਆਂ ਚ ਲੈ ਜਾਂਦੇ ਹਨ ਜਾਂ ਫੈਕਟਰੀਆਂ ਚ ਲੈ ਜਾਂਦੇ ਹਨ ਉੱਥੇ ਉਹਨਾਂ ਨੂੰ ਜੋ ਰੇਟ ਹੈ ਸਹੀ ਨਹੀਂ ਮਿਲਦਾ ਲੰਬੇ-ਲੰਬੇ ਸਮੇਂ ਤੱਕ ਉਹਨਾਂ ਦੀ ਪੇਮੈਂਟ ਫਸੀ ਰਹਿੰਦੀ ਹੈ ਧਰਨੇ ਲਗਾਣੇ ਪੈਂਦੇ ਨੇ ਜੇ ਉਹ ਵੀ ਚਾਹਣ ਤਾਂ ਤੁਹਾਡੇ ਨੂੰ ਆਪਣਾ ਕੰਮ-ਕਾਜ ਕਰਕੇ ਪੈਸੇ ਰੋਜ਼-ਰੋਜ਼ ਕਮਾ ਸਕਦੇ ਨੇ ਹਾਂਜੀ ਸਭ ਪੈਸਾ ਦੇ ਕੋਈ ਰੋਜ਼ ਤੁਸੀਂ ਆਪਾਂ ਕਮਾ ਸਕਦੇ ਆ ਜੀ ਪਰ ਮਿਹਨਤ ਦੀ ਗੱਲ ਆ ਜਿਹੜਾ ਬੰਦਾ ਹੱਥੀ ਮਿਹਨਤ ਕਰਦਾ ਉਹ ਨੂੰ ਕੋਈ ਐਮਐਸ ਗੱਲ ਦੀ ਲੋੜ ਨਹੀਂ ਹੈਗੀ ਕੋਈ ਚੀਜ਼ ਸਰਕਾਰ ਕੋਲੋਂ ਮੰਗਣ ਦੀ ਲੋੜ ਨਹੀਂ ਇਹ ਤੇ ਆਪਾਂ ਡੇਲੀ ਗੁੜ ਬਣਾਉਨੇ ਜੀ ਡੇਲੀ ਆਪਦੇ ਪੈਸੇ ਵੱਟਦੇ ਆ ਤੇ ਖੰਗਾਰਾ ਲੋਕਾਂ ਦਾ ਇੰਨਾ ਵਧੀਆ ਮਿਲਿਆ ਜੀ ਕਿੰਨਾ ਵੀ ਆਪਾਂ ਗੁੜ ਬਣਾਉਣਾ ਸਾਹਮਣੂ ਸਾਡੇ ਭਾਂਡੇ ਖਾਲੀ ਹੋ ਜਾਂਦੇ ਹੁਣ ਲੋਕੋ 5-5 6-6 ਦਿਨ ਬੇਟਿੰਗ 'ਚ ਨੇ ਜੀ ਕੋਈ ਕਦੋਂ ਸਾਨੂੰ ਸੱਕਰ ਗੁੜ ਦੇਊ ਜੀ ਡੇਲੀ ਫੋਨ ਆਉਂਦੇ ਆਗੇ ਤੇ ਸਾਤ ਉਹਨਾਂ ਕੋਲ ਪੂਤਾ ਨਹੀਂ ਹੋ ਰਿਹਾ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਕਿਸਾਨ ਭਰਾ ਆਪਦੀ ਫਸਲ ਆਪ ਉਹ ਗਾਉਣ ਜੀ ਆਪਦੀ ਫਸਲ ਨੂੰ ਆਪ ਵੰਡਣਾ ਆਪ ਹੀ ਤਿਆਰ ਕਰਨਾ ਉਹਨੂੰ ਤੇ ਆਪ ਹੀ ਮੰਡੀਕਰਨ ਕਰਨਾ ਜੀ ਤੇ ਉਹਦੇ ਹੀ ਆਪਾਂ ਨੂੰ ਸਹੀ ਮੁੱਲ ਮਿਲ ਸਕਦਾਗਾ ਜੇ ਅਸੀਂ ਮੰਡੀ 'ਚ ਸੱਟੇ ਹੋਂ ਉਹ ਮੁੱਲ ਫੇ ਵਪਾਰੀ ਲਾਉਂਦਾ ਜੀ ਉਹ ਤੋਂ ਕੋਈ ਮੁੱਲ ਆਪਾਂ ਨੂੰ ਪੈਂਦਾ ਨਹੀਂਗਾ ਉੱਥੇ ਫੇ ਬਦੀਨਗੀ ਵਾਲੀ ਗੱਲ ਹੈ ਵੀ ਰਿਹਾਂ ਸਪ੍ਰਿਹਾਂ ਪਾਨ ਦੇ ਨਾਲ ਵੀ ਆਪਾਂ ਦੇਖ ਰਹੇ ਹਾਂ ਕਿ ਬਿਮਾਰੀਆਂ ਵਧਦੀਆਂ ਜਾ ਰਹੀਆਂ ਨੇ ਉਹੀ ਫਸਲਾਂ ਆਪਣੇ ਘਰੀਆਣੇ ਨੇ ਆਪਾਂ ਨੇ ਵੀ ਉਹਨਾਂ ਦੇ ਜੋ ਉਹਨਾਂ ਦਾ ਸੇਵਨ ਕਰਨਾ ਆਪਾਂ ਨੇ ਵੀ ਖਾਣਿਆ ਨੇ ਕਿਤੇ ਨਾ ਕਿਤੇ ਆਪਾਂ ਆਪਣੇ ਆਪ ਨੂੰ ਆਪ ਹੀ ਬਿਮਾਰੀ ਲਗਾ ਰਹੇ ਹਾਂ ਲੇਕਿਨ ਤੁਸੀਂ ਜੋ ਗੰਨੇ ਦੀ ਇਹ ਖੇਤੀ ਕਰਦੇ ਹੋ ਜੋ ਵੀ ਖੇਤੀ ਕਰਦੇ ਹੋ ਬਿਨ ਰਿਹਾਂ ਸਪ੍ਰਿਹਾਂ ਤੇ ਕਰਦੇ ਹੋ ਰੱਬ ਦੀ ਕਿਰਪਾ ਨਾਲ ਗੰਨਾ ਵੀ ਤੁਹਾਡਾ ਵਧੀਆ ਹੋਇਆ ਹੋਇਆ ਖੜਿਆ ਹੈ ਤਾਂ ਕੀ ਪਾਨ ਇਸ 'ਚ ਵੀ ਤੁਹਾਨੂੰ ਰਿਹਾਂ ਸਪ ਸਰ ਜਿਹੜੇ ਗੰਨੇ ਦੇ ਵਿੱਚ ਜੀ ਕਿਵੇਂ ਸਸਤੀਆਂ ਸਪਰੇਆਂ ਹੋ ਗਈਆਂ ਜੀ ਕਿਵੇਂ ਅਸੀਂ ਕੱਲੀ ਕੋਰਾ ਜਿੰਨਾ ਦਾ ਜਰੂਰ ਪਾਉਣਾ ਕੋਰਾ ਜਿੰਨਾ 17-18000 ਰੁਪਏ ਲੀਟਰ ਪੈਂਦੀ ਹੈ ਜੀ ਜਿਹੜੀਆਂ ਆਮ ਦਵਾਈਆਂ ਨੇ ਹਾਨੀਕਾਰ ਘਟਾਈ 300 ਰੁਪਏ ਲੀਟਰ ਕੋ ਫਾਇਦਾ ਡਾਊਨ ਹੋ ਗਈ ਕਲੋਰ ਹੋਊਗਾ ਆਪਾਂ ਗੰਨੇ 'ਚ ਨਹੀਂ ਪਾਉਂਦੇ ਹੈਗੇ ਜੀ ਜਿੰਨੀ ਕੋਰਾ ਜਿੰਨਾ ਤੋਂ ਬਿਨਾ ਗੰਨਾ ਹੁੰਦਾ ਨਹੀਂ ਜੀ ਉਹ ਇੱਕ ਟਾਈਮ ਬੰਦਾ ਵੀ ਕਹੀ ਗੱਲਾਂ ਪੀਲੇ ਜੀ ਲਾਲ ਖੂਨ ਤੇ ਅਟੈਕ ਨਹੀਂ ਹੁੰਦਾ ਉਹਦਾ ਚਿੱਟੇ ਖੂਨ ਤੇ ਅਟੈਕ ਆ ਜੀ ਉਸ ਤੋਂ ਬਾਅਦ ਫੇਰ ਰੂੜੀ ਖਾਦ ਜ਼ਿਆਦਾ ਪਾਉਣੇ ਜੂਰੀਆ ਬਹੁਤ ਘੱਟ ਪਾਉਣੇ ਆਗੇ ਕਿਵੇਂ ਸਾਡੇ 1.5 ਕਿ ਤੇ ਚਨੇ ਹੋਗੇ ਤੇ ਮਸਰੀ ਹੋਗੀ ਤੇ ਕਣਕ ਹੋਗੀ ਕਿਵੇਂ ਉਹ ਅਸੀਂ ਆਪਣੇ ਖਾਣ ਵਾਸਤੇ ਥੋੜੀ ਫਸਲ ਤਾਂ ਇਹ ਲਾ ਰਹੇ ਜੀ ਬਾਕੀ ਗੰਨਾਗਾ ਉਹਦੇ ਵਿੱਚ ਖਾਦਾਂ ਖੁਦਾਂ ਬਹੁਤ ਘੱਟ ਪਾਉਨੇ ਆ ਜੀ ਖਾ ਤਾਂ ਨਾ ਮਾਤਰੀ ਹੁੰਦੀ ਆ ਦਵਾਈਆਂ ਹਾਨੀਕਾਰਕ ਨਹੀਂ ਅਸੀਂ ਪਾਉਂਦੇ ਹਾਂਗੇ ਜੀ ਕਿਵੇਂ ਯੂਨੀਵਰਸਿਟੀ ਸਾਨੂੰ ਸਪਾਸ ਕਰਦੀ ਉਹ ਹਿਸਾਬ ਨਾਲ ਹੀ ਅਸੀਂ ਕਰਦੇ ਆ ਜੇ ਬਾਕੀ ਕਿਸਾਨ ਵੀਰ ਵੀ ਸਾਡੀ ਇਸ ਖਬਰ ਨੂੰ ਦੇਖ ਰਹੇ ਹਨ ਤਾਂ ਉਹ ਵੀ ਕਿਤੇ ਨਾ ਕਿਤੇ ਜਾਗਰੂਕ ਹੋਣ ਤੁਹਾਡੇ ਮੰਗੂ ਉਹ ਵੀ ਆਪਣੀ ਫਸਲ ਬੀਜਣ ਆਪਣਾ ਗੱਨਾ ਵਿਜ਼ਨ ਆਪ ਕੋ ਲਾੜ ਲਗਾ ਕੇ ਮਿਹਨਤ ਕਰਕੇ ਜੇ ਪੈਸਾ ਕਮਾਉਣਾ ਚਾਹਾਂ ਤਾਂ ਉਹ ਵੀ ਕਮਾ ਸਕਦੇ ਨੇ ਹਾਂਜੀ ਸਰ ਕਿਉਂਕਿ ਲੋਕਾਂ ਦੀ ਤੁਸੀਂ 10 ਰੁਪਏ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ ਕਿਤੇ ਕਿਤੇ ਡਿਮਾਂਡ ਹੀ ਪੂਰੀ ਹੋਵੇਗੀ ਲੋਕਾਂ ਨੂੰ ਇੱਕ ਸ਼ੁੱਧ ਖਾਣੂ ਮਿਲੂਗਾ ਹਾਂਜੀ ਲੋਕ ਹੁਣ ਅਵੇਦ ਬਹੁਤ ਨਹੀਂ ਜੀ ਗੱਲ ਤੋਂ ਬਿਮਾਰੀਆਂ ਲੱਗਣ ਤੋਂ ਜੀ ਸਾਨੂੰ ਕਹਿੰਦੇ ਨੇ ਵੀ ਹਜੇ 10 ਰੁਪਏ ਤੁਸੀਂ ਹੋਰ ਵੱਧ ਲੈ ਲਓ ਸਾਨੂੰ ਸੁੱਧ ਚੀਜ਼ ਦਿਓ ਅਸੀਂ ਕਹਿੰਦੇ ਵੀ ਸਾਨੂੰ ਇੰਨੇ ਚ ਹੀ ਮੁਨਾਫਾ ਬਹੁਤ ਹੈ ਜੀ ਆਮ ਹੁਣ ਬਾਜ਼ਾਰ ਦਾ ਭਾਅ ਲਾ ਲਓ ਤੁਸੀਂ ਕੋੜਾ 40 45 ਰੁਪਏ ਆ ਮਿਲ ਜਾਂਦਾ ਜੀ ਆਪਣਾ ਕੋੜਾ ਚਾਹ ਵਾਲਾ 1 ਤੇ ਤੁਸੀਂ ਮੁਨਾਫਾ ਵੀ ਦੇ ਲੋ ਤੇ ਗਣਾ ਚੌਗਣਾ ਤਾਂ ਹੈਂਗੀ ਆ ਜੀ ਇਹ ਕਿਸਾਨ ਇਹ ਕੰਮ ਕਰਨੇ ਜੀ ਹਿਸਾਬ ਨਾਲ ਤਾਂ ਬਹੁਤ ਵਧੀਆ ਗਾ ਜਣੀ ਮਿਹਨਤ ਕਰਨ ਸਹੀ ਸੁਧ ਚੀਜ਼ ਦੇਣਾ ਤੇ ਬਹੁਤ ਵਧੀਆ ਜੀ ਅੰਜੀ ਬਿਲਕੁਲ ਇਹ ਸਾਡੇ ਨਾਲ ਵੀ ਜਿੰਨੇ ਨੇ ਕਿ ਕਿਸਾਨਾ ਭਰਾਵਾਂ ਨੂੰ ਵੀ ਜੋ ਅਪੀਲ ਕੀਤੀ ਹੈ ਕਿ ਉਹ ਵੀ ਰਿਹਾਂ ਸਪਰੇਆਂ ਦਾ ਖੜਾ ਛੱਡ ਕੇ ਕੁਦਰਤੀ ਤੌਰ ਤੇ ਖੇਤੀ ਕਰਨ ਆਪਣੀ ਖੇਤੀ ਕਰਨ ਆਪ ਉਸ ਨੂੰ ਆਪਣੇ ਹੱਥੀ ਵੇਚਣ ਜਿਸ ਤਰ੍ਹਾਂ ਕਿ ਇਹ ਘੁੜਾੜ ਲਗਾ ਕੇ ਗੁੜ ਦੀ ਖੇਤੀ ਕਰਦੇ ਹਨ ਤੇ ਗੁੜ ਨੂੰ ਇੱਥੇ ਪਿਘਲਾ ਜਾਂਦਾ ਹੈ ਘੁੜਾੜ ਲਗਾਇਆ ਗਿਆ ਹੈ ਆਪਣਾ ਜੋ ਉਹਨਾਂ ਦੇ ਗੰਨੇ ਦੇ ਰਹਿਤ ਖੋਦ ਹੁੰਦੀ ਹੈ ਉਸੇ ਨੂੰ ਅੱਗ ਲਗਾ ਕੇ ਇਹ ਉਸ ਨੂੰ ਉਸ ਤੋਂ ਗੁੜ ਤਿਆਰ ਕਰਦੇ ਹਨ ਹਲਦੀਆਂ ਮਿਰਚਾਂ ਵੀ ਇਹ ਆਪ ਦੀਆਂ ਤਿਆਰ ਕਰਦੇ ਹਨ ਤਾਂ ਇਹਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਨਹੀਂ ਪੈਂਦਾ ਇਹਨਾਂ ਦਾ ਕਿਸਾਨ ਵੀਰਾਂ ਨੂੰ ਇਹ ਸੰਦੇਸ਼ ਹੈ ਕਿ ਜੇ ਉਹ ਵੀ ਚਾਹਣ ਤਾਂ ਇਹ ਫਸਲਾਂ ਬੀਜ ਕੇ ਆਪਣਾ ਕੰਮਕਾਰ ਕਰਕੇ ਆਪਣੇ ਰੇਟ ਜੋ ਉਹ ਰੇਟ ਤੈਅ ਕਰਨਗੇ ਉਹਨਾਂ ਨੂੰ ਉਹ ਰੇਟ ਮਿਲ ਸਕਦਾ ਹੈ ਸਨਰੂਰ ਤੋਂ ਗੁਰਿੰਦਰ ਸਿੰਘ